ਕੌਡੀ, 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 ਕੌਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਮੈਂ ਦੱਸਣਾ ਚਾਹੁੰਦਾ, ਸੰਦੀਪ ਬਾਈ ਦੀ ਯਾਦ ਦੇ ਵਿੱਚ ਨੰਗਲ ਅੰਬੀਆਂ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ 11 ਫਰਵਰੀ, ਯਾਨੀ ਕਿ ਕੱਲ੍ਹ ਨੂੰ। ਮੈਂ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਬਣ ਕੇ ਸੰਦੀਪ ਬਾਈ ਦੇ ਟੂਰਨਾਮੈਂਟ ਤੇ ਜ਼ਰੂਰ ਪਹੁੰਚਿਓ ਹੁੰਮ ਹੁਮਾ ਕੇ। ਜਿਵੇਂ ਬਾਈ ਦੀ ਹੁੰਦੇ ਪਹੁੰਚਦੇ ਸੀ, ਅੱਜ ਵੀ ਬਾਈ ਆਪਣੇ 'ਚ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰ, ਜਿਵੇਂ ਹਰਿਆਣੇ ਤੋਂ ਦੂਰੋਂ ਦੂਰੋਂ ਸਾਰੇ ਪੰਜਾਬ ਦੇ ਵੀਰ ਸਾਰੇ ਪਹੁੰਚਦੇ ਸੀ ਉਹਨੂੰ ਚਾਹੁਣ ਵਾਲੇ, ਤੇ ਮੇਲੇ 'ਚ ਜ਼ਰੂਰ ਹਾਜ਼ਰੀ ਲਵਾਇਓ। ਬੇਨਤੀ ਹੈ ਸਾਡੀ ਹੱਥ ਜੋੜ ਕੇ ਸੰਦੀਪ ਬਾਈ ਦਾ ਟੂਰਨਾਮੈਂਟ, ਕਿਉਂਕਿ ਦਰਸ਼ਕ ਵੀਰਾਂ ਨਾਲ, ਲੋਕਾਂ ਨਾਲ ਚ ਰੱਬ ਵਸਦਾ, ਇਹਨਾਂ ਨਾਲ ਹੀ ਕਾਮਯਾਬ ਹੁੰਦਾ। ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਲਵਾਇਓ ਤੇ ਸਾਰੇ ਜ਼ਰੂਰ ਪਹੁੰਚਿਓ ਮੇਰਾ ਵੀਰ ਕੱਲ੍ਹ ਨੂੰ। ਤੇ ਬਹੁਤ ਵਧੀਆ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਹਨ, ਤਕਰੀਬਨ ਸਾਰੇ ਪਲੇਅਰ ਖੇਡਣਗੇ। ਜੇ ਕਿਸੇ ਪਲੇਅਰ ਦੀ ਇੰਜਰੀ, ਉਹ ਵੀ ਉੱਥੇ ਜ਼ਰੂਰ ਹਾਜ਼ਰੀ ਲਵਾਓ ਮੇਰੇ ਵੀਰੋ। ਤੇ ਜ਼ਰੂਰ ਆਇਓ ਤੁਸੀਂ ਵੀ, ਤੁਹਾਡਾ ਵੀ ਪਹੁੰਚਣਾ ਬਹੁਤ ਜ਼ਰੂਰੀ ਆ, ਕਿਉਂਕਿ ਲੋਕਾਂ ਨਾਲ ਮੇਲਾ ਸਫਲ ਹੁੰਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀਰੇ, ਜ਼ਰੂਰ ਪਹੁੰਚੋ ਮੇਰੇ ਸਾਰੇ ਵੀਰ, ਜ਼ਰੂਰ ਪਹੁੰਚੋ ਬਾਈ ਦੇ ਟੂਰਨਾਮੈਂਟ ਤੇ ਕੱਲ੍ਹ ਨੂੰ ਨੰਗਲ ਅੰਬੀਆਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਯਾਦ ਕੋਟਲੀ। ਆਪਾਂ ਪਹੁੰਚੇ ਹਾਂ ਨੰਗਲ ਅੰਬੀਆਂ ਪਿੰਡ ਤੇ ਆਪਣੇ ਭਾਈ ਦਾ ਟੂਰਨਾਮੈਂਟ ਜੋ ਉਹਦੀ ਯਾਦ ਵਿੱਚ ਹਰ ਸਾਲ ਕਰਵਾਇਆ ਜਾ ਰਿਹਾ ਤੇ ਇਸ ਵਾਰੀ ਵੀ 11 ਫਰਵਰੀ ਨੂੰ ਕਰਾਇਆ ਜਾ ਰਿਹਾ ਤੇ ਗਰਾਊਂਡ ਦੀਆਂ ਸਾਰੀਆਂ ਤਿਆਰੀਆਂ ਹੋ ਰਹੀਆਂ ਆ। ਤੇ ਜਿੰਨੇ ਵੀ ਆਪਣੇ ਦਰਸ਼ਕ ਹੈਗੇ, ਚਾਹਣ ਵਾਲੇ ਆ, ਜ਼ਰੂਰ ਭਾਈ ਦੇ ਇਸ ਟੂਰਨਾਮੈਂਟ ਤੇ ਹੁੰਮ ਹੁਮਾ ਕੇ ਪਹੁੰਚਿਓ। ਜੋ ਸਾਰਿਆਂ ਨੂੰ ਜੋ ਪਹਿਲੋਂ ਇਕੱਠ ਹੁੰਦਾ ਹੁੰਦਾ ਸੀ, ਉਹ ਸੇਮ ਉਹੀ ਇਕੱਠ ਹੋਵੇ ਕਿ ਜੋ ਭਾਜੀ ਪਹਿਲੋਂ ਵੀ ਜੋ ਚਾਹੁੰਦਾ ਸੀਗਾ ਕਬੱਡੀ ਨੂੰ ਤਾਂਹ ਲੈ ਕੇ ਜਾਣ ਲਈ, ਉਹ ਉਪਰਾਲਾ ਕਰ ਰਹੇ ਸੀਗੇ। ਤੇ ਜਿੰਨੇ ਵੀ ਆਪਣੇ ਦਰਸ਼ਕ, ਉਹਨਾਂ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਆ, ਉਹ ਜ਼ਰੂਰ ਪਹੁੰਚਿਓ। ਤੇ ਭਾਜੀ, ਬਾਕੀ ਤੁਸੀਂ ਦੱਸੋ ਜੀ ਕਿੱਦਾਂ?
ਹਾਂਜੀ, ਹਾਂਜੀ ਭਾਜੀ, ਆਪਣੇ, ਹਾਂਜੀ, ਤਿਆਰੀਆਂ ਭਾਜੀ ਫੁੱਲ ਚੱਲ ਰਹੀਆਂ ਆ ਪਹਿਲਾਂ ਵਾਂਗੂ, ਬਸ ਸੰਦੀਪ ਦੀ ਕਮੀ ਆ। ਤੇ ਕੋਸ਼ਿਸ਼ ਇਹ ਕਰੀਦੀ ਵੀ ਵੱਧ ਤੋਂ ਵੱਧ ਹਰੇਕ ਵਾਰ ਕੋਈ ਨਾ ਕੋਈ ਦਰਸ਼ਕਾਂ ਵਾਸਤੇ ਵਧੀਆ ਹੀ ਹੋਵੇ, ਤੇ ਇਸ ਵਾਰ ਵੀ ਟਰਾਈ ਕਰ ਰਹੇ ਕੋਈ ਨਾ ਕੋਈ ਦਰਸ਼ਕਾਂ ਵਾਸਤੇ ਵਧੀਆ ਤੇ ਹੁੰਮ ਹੁਮਾ ਕੇ ਪਹੁੰਚਣਾ। ਇਸ ਵਾਰ ਦਰਸ਼ਕਾਂ ਵਾਸਤੇ ਲੱਕੀ ਕੂਪਨ ਜਿਹੜੇ ਆਪਾਂ ਰੱਖੇ ਆ, ਉਹ ਕੈਸ਼ ਪ੍ਰਾਈਜ਼ ਰੱਖਿਆ। ਜਿੱਦਾਂ ਸੈਮੀ ਫਾਈਨਲ 'ਚ ਦੋ ਆਪਾਂ ਕੱਢਾਂਗੇ ਕੈਸ਼ ਪ੍ਰਾਈਜ਼ 11-11 ਹਜ਼ਾਰ ਦੇ। ਫਾਈਨਲ ਵਿੱਚ 31,000, 31,000 ਫਾਈਨਲ 'ਚ ਕੱਢਿਆ ਜਾਊਗਾ ਦਰਸ਼ਕਾਂ ਵਾਸਤੇ। ਇਸ ਲਈ ਦਰਸ਼ਕਾਂ ਲਈ ਵੀ ਕੁਛ ਨਾ ਕੁਛ ਐਤਕੀਂ ਕੈਸ਼ ਦਾ ਕੀਤਾ ਆਪਾਂ ਅਲੱਗ ਤੋਂ। ਤੇ ਸਾਰੇ ਸੰਦੀਪ ਨੂੰ ਚਾਹਣ ਵਾਲਿਆਂ ਨੂੰ ਬੇਨਤੀ ਆ ਵੀ 11 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਸੰਦੀਪ ਵੀ ਨੂੰ ਪਤਾ ਲੱਗੇ ਵੀ ਮੇਰਾ ਮੇਲਾ ਵਧੀਆ ਹੋਇਆ। ਧੰਨਵਾਦ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।